ਹਾਂਜੀ, ਪਲੀਜ਼ ਕਮਰੇ ਦਾ।
ਕਿੰਨੇ ਪਰਸੈਂਟ ਨਿਬੜ ਗਿਆ ਵਿਆਹ? 90 ਕਿ 80?
ਬਾਈ ਹੋਏ ਚੱਲਿਆ ਹੁਣ ਤਾਂ ਰਹਿ ਹੀ ਨਹੀਂ ਗਿਆ ਕੁਛ।
ਹਾਂ ਬਾਈ, 10 ਹੀ ਰਹਿ ਗਏ ਆ।
ਹੁਣ ਤਾਂ ਜਾਣਾ ਰਹਿ ਗਿਆ, ਹੁਣ ਤਾਂ ਘਰ ਨੂੰ ਚਾਲੇ ਪਾਉਣੇ ਰਹਿ ਗਏ ਯਾਰ।
ਮਨੇ ਦੇਖੀ ਭੱਜਣਾ ਜਾਈ, ਮੋਟਰ ਚੱਲਦੀ ਇੱਧਰ। ਜੀਤ ਡਰਮ ਨਹੀਂ ਆਈ, ਡਰਮ ਪਾਣੀ ਦਾ ਭਰਨਾ ਏ। ਕੰਮ ਖਰਾਬ।
ਚੱਲ Jatt
Jatt. ਮੇਰੇ ਕਿਆ ਹੋ ਗਿਆ? ਮੀਂਹ ਆ ਗਿਆ।
ਥੋੜੀ ਚੜ ਗਈ ਕਹਿੰਦਾ।
ਉੱਪਰ ਵਾਲੇ ਨੂੰ ਬੇਨਤੀ ਆ ਬਾਈ, 10 ਮਿੰਟ ਵਾਸਤੇ ਮੀਂਹ ਬੰਦ।
ਉਹ ਟੈਂਕੀ ਬੰਦ ਕਰ ਲਾ ਓਏ।
ਬਾਈ ਸੇਕ ਮਾਰਦਾ, ਸੇਕ ਸਰੀਰ ਮਾਤੇ।
ਬਾਈ ਕਹਿੰਦੇ ਇਦਾਂ ਹੀ ਨੱਚਣਾ ਮੁੰਡੇ, ਕਹਿੰਦੇ ਚਲੋ ਚਲੋ, ਕਹਿੰਦੇ ਇਦਾਂ ਹੀ ਨੱਚਣਾ, ਇਦਾਂ ਹੀ। ਸਤਿ ਸ੍ਰੀ ਅਕਾਲ ਜੀ ਬਾਈ ਸਾਰਿਆਂ ਨੂੰ। ਮਨਾ ਵੀਰ ਅੱਜ ਬਹੁਤ ਟਾਈਮ ਬਾਅਦ ਤਿਆਰ ਹੋਇਆ ਏ ਮੇਰੇ ਨਾਲ, ਪਹਿਲੀ ਵਾਰ ਵਿਆਹ ਨੂੰ ਚੱਲਿਆ ਏ। ਚੱਲਿਆ ਓਏ।
ਸਤਿ ਸ਼੍ਰੀ ਅਕਾਲ ਜੀ। ਹਾਂਜੀ, ਪਹਿਲੀ ਵਾਰ ਚੱਲੇ ਹਾਂ।
ਕਹਿੰਦੇ ਬਾਈ ਮੀਂਹ ਪਿਆ ਕੱਲ, ਇਹਨੂੰ ਗਰਮੀ ਲੱਗਣ ਲੱਗ ਗਈ, ਟੀ-ਸ਼ਰਟ ਪਾ ਕੇ ਚੱਲੇ ਆ।
ਬਈ ਟੀ-ਸ਼ਰਟ ਪਾਉਣੀ ਬੰਦ ਜੀ।
ਟੀ-ਸ਼ਰਟ ਪਾਉਣ ਦਾ ਕਾਰਨ ਇਹ ਹੈ ਵੀ ਇਹ ਰਾਤ ਨੱਚਿਆ ਤਸੱਲੀ ਕੇ, ਗਰਮੀ ਚ ਹੋਈ ਗਈ, ਗੁੱਸਾ ਖਾ ਗਿਆ। ਨੱਚਣਾ ਅੱਜ ਵੀ ਹੈ ਮਨੇ।
ਗੁੱਸਾ, ਮੌਸਮ ਬਈ ਹੋ ਗਿਆ ਚੇਂਜ।
ਮਨੇ ਰਾਤ ਇੰਨੀ ਖੁਸ਼ੀ ਦੀ ਭੰਗੜਾ ਪਾਉਣ ਦੀ।
ਹਾਂ ਬਈ, ਕਹਿੰਦੇ ਹਾਂ ਇਦਾਂ ਹੀ ਹੁੰਦਾ, ਇਦਾਂ ਹੀ ਹੁੰਦਾ।
ਹਾਂ, ਯਾਰ ਦੋਸਤ ਦਾ ਵਿਆਹ ਹੋਵੇ। ਹਾਂ ਬਾਈ, ਪੈਸੇ ਨਹੀਂ ਹੈਗੇ ਬਾਈ, ਬੜੇ ਪੈਸੇ ਮੰਗਦੇ ਆ। ਹੈਂ, ਕੋਈ ਪੈਸੇ ਨਹੀਂ ਮਿਲਨੇ ਹੈਗੇ।
ਕਾਹਦੇ ਪੈਸੇ ਚਾਹੀਦੇ ਆ?
ਲਓ ਜੀ ਬਾਈ, ਚਾਲੇ ਪਾਤੇ ਬਾਬੇ ਦਾ ਨਾਂ ਲੈ ਕੇ, ਖਿੱਚਦੀ ਗੱਡੀ ਪੈਲਸ ਵੱਲ ਨੂੰ। ਲਓ ਜੀ ਬਾਈ, ਪਿੰਡ ਤੇ 2 ਕਿਲੋਮੀਟਰ ਦੂਰ ਪੈਲਸ ਦਾ, ਬੜੀ ਹੱਦ 3 ਹੋਣਾ ਬਾਈ। ਪਹੁੰਚ ਕੇ ਦੇਖ ਲਓ KS resort. ਲਓ ਜੀ ਬਾਈ, ਪਹੁੰਚ ਕੇ ਗੱਡੀ ਬਾਹਰਲੀ ਸਾਈਡ ਲਾਤੀ ਤੇ ਜਾਣ ਦੀ ਤਿਆਰੀ ਅੰਦਰ ਨੂੰ। ਹੁਣ ਮਨੇ ਨਾ ਹੀ ਗਏ ਗੱਡੀ ਕਢਾਉਣ।
ਕਰ ਨਾਮ ਤੇ ਆਵੈ ਸਹਾਇ, ਸਭ ਥਾਈ ਹੂੰ ਸਹਾਇ। ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਭ ਥਾਈ ਹੂੰ ਸਹਾਇ। ਦਸਾਂ ਪਾਤਸ਼ਾਹੀਆਂ ਦੀ ਪਵਿੱਤਰ ਜੋਤ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦਰਸ਼ਨ ਦੀਦਾਰ ਦਾ ਧਿਆਨ ਕਰਕੇ ਬੋਲੋ।
ਗਾਹਾਂ ਹੋ ਗਾਹਾਂ ਹੋ ਮੈਂ ਚੱਜ ਦਾ ਮੰਨ ਲਾ ਵੀ ਗੱਡੀ ਨੇੜੇ ਕਰਾ ਤੇ ਉਹਨੇ
ਲਓ ਜੀ ਇੱਧਰ ਬਾਈ, ਕੀ ਹਾਲ ਹੈ ਵੀਰੇ?
ਵਧੀਆ ਜੀ, ਵਧੀਆ, ਠੀਕ ਹੈ।
ਬਾਈ ਕਿਹੜਾ ਗਰੁੱਪ ਹੈ?
ਲਾਡੀ ਮਲਵਈ
ਲਾਡੀ ਕਿੱਥੇ ਦਾ ਵੀਰੇ ਇਹ? ਰੋਪੜ ਤੋਂ ਹੈ। ਨੰਬਰ ਹੈ
ਕਾਰਡ ਦੇ ਬਾਈ।
ਬਾਈ? ਕਾਰਡ ਦਿਖਾਓ ਆਪਣਾ। ਰੰਗ ਬੰਨਿਆ ਬਾਈ ਪੂਰਾ ਅੱਜ?
ਪੂਰਾ ਜੀ ਪੂਰਾ, ਨਾ ਓਕੇ ਰਿਪੋਰਟ ਆ, ਟੱਕ ਪਾਈ ਵੀ ਪੂਰੀ।
ਬਸ ਦੇਖਣਾ ਹਲੇ
ਆ ਦੇਖੋ ਫਿਰ।
ਬਾਈ ਇਹਨਾਂ ਬਾਈ, ਆਹ ਦੇਖੋ ਗਰੁੱਪ ਹੈ ਇਹਨਾਂ ਦਾ।
ਨਹੀਂ ਕਰੋ ਜੀ, ਬਲੌਗ ਚੱਲਦਾ ਤੁਹਾਡੇ ਕੋਈ?
ਹਾਂ Jatt ਸਟਾਲਾ ਕਦੀ ਕਿਹੜਾ ਵੇਲੀ ਲਾਤਾ ਹੈ?
ਨਹੀਂ ਬਾਈ, ਹਾਲੇ ਤਾਂ ਟਾਈਮ ਹੈ, ਹਾਲੇ ਤਾਂ ਦੇਖ ਰਹੇ ਆ ਵੀ ਰੌਣਕ ਮੇਲਾ ਪੂਰਾ।
ਨਾ ਬਾਈ ਪੈਲਸ ਬਹੁਤ ਸਜਾਇਆ ਪਾ ਮਨੇ, ਐਨ ਗੱਲਬਾਤ ਹੈ। ਮੁੰਡਾ ਕਹਿੰਦਾ ਫੋਟੋ ਵੀ ਖਿੱਚਣੀ ਹੈ।
ਹੋਰ ਪੂਰੀਆਂ ਜੀ ਪੂਰੀਆਂ। ਭਾਈ ਅਸੀਂ ਚਾਹੇ ਤੈਨੂੰ ਆਪਣੇ ਕੰਫਰਟ ਮਾ ਹੋ ਯਾਰ, ਕਿਸੇ ਕੰਫਰਟ ਮਾ ਥੋੜੀ ਆਉਣਾ।
ਲਓ ਜੀ ਬਾਈ ਜੀਤ ਨਾਈ ਵੀ ਪਹੁੰਚ ਗਏ। ਸਤਿ ਸ੍ਰੀ ਅਕਾਲ ਸਰਦਾਰ ਜੀ, ਪਹੁੰਚ ਗਏ?
ਪਹੁੰਚ ਗਏ ਵੀਰੇ, ਪਹੁੰਚ ਗਏ।
ਰਾਤ ਦੇ ਉੱਠ ਬਾਈ, ਪੌਣਾ ਉੱਠ ਕੇ ਟਾਈਮ ਗੱਲ
ਰਾਤ ਬਈ ਉੱਪਰ ਦੇ ਥੱਲੇ ਤੱਕ ਨਿੱਚੜ ਗਿਆ ਘਰਾਂ ਆਉਂਦੇ ਦਿੰਦਾ ਮੈਂ ਪੂਰਾ।
ਗਿੱਲਾ ਹੋ ਗਿਆ ਤਾਂ ਚੱਲ ਕੋਈ ਨੀ। ਭੰਗੜਾ ਪਾਉਣਾ ਅੱਜ?
ਭੰਗੜਾ ਪਾਉਂਗੇ ਬਾਈ, એનર્ਜੀ ਪੂਰੀ ਆ ਬਈ, ਇਕੱਠੀ ਕਰਕੇ ਲਿਆਏ ਆ।
એનર્ਜੀ ਹੈਗੀ ਹੈ? ਬਸ ਠੀਕ ਹੈ, ਬਸ ਠੀਕ ਹੈ।
ਰਾਤ ਵਾਲੀ ਹੋ ਗਈ ਤੀ ਪੂਰੀ, ਘਾਟ ਹੈਗੀ ਤੇ ਵਿੱਚ ਮਾੜੀ ਮੋਟੀ ਹੁਣ ਕਰ ਉਹ ਕਰਦੇ ਨੇ ਪੂਰੀ। ਵਧੀਆ ਬਾਈ।
ਬਾਈ ਕੀ ਹਾਲ ਹੈ? ਕੀ ਹਾਲ ਹੈ ਜੀ?
ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ।
ਉਹ ਪੁਰਾਣੇ ਬੈਲੀ ਮਿੱਤਰ ਮਿਲ ਗਏ ਬਾਈ ਆਪਣੇ ਸਾਰੇ।
ਹੋਰ ਵੀਰੇ ਨਵੀਂ ਤਾਜੀ ਕਾਇਮ ਹੋ?
ਐਨ ਵਧੀਆ ਵੀਰੇ,
ਹੋਰ ਆਵਨੇ ਵਧੀਆ ਲੱਗਦਾ, ਪਹਿਲੀ ਵਾਰ ਪਾਇਆ ਮੈਂ।
ਐਨ ਵਧੀਆ ਬਾਈ। ਬਾਈ ਜੱਚਦੇ ਐਨ ਪੂਰੇ,
ਪਹਿਲੀ ਵਾਰ ਪੂਰੇ ਆ ਬਾਈ ਪੂਰੇ।
ਠੀਕ ਲੱਗਦਾ।
ਐਨ ਓਕੇ ਰਿਪੋਰਟ।
ਵਿਆਹ ਕਰਾ ਲਾਂ ਮੈਂ ਵੀ ਅੱਜ?
ਵਿਆਹ ਕਰਾ ਲਵਾਰ ਆਪਾਂ ਸਾਰੇ ਹੀ ਛੜੇ ਆ।
ਠੀਕ ਆ।
ਹਾਂ ਹਾਂ, ਕੱਢ ਕੱਢ ਇਹਨਾਂ ਦੇ ਕੋਟ ਕੇ ਧਰਾ ਮੜੇ ਜੇ।
ਪਹਿਲਾਂ ਅਮਨੇ ਦਾ ਹੋ ਜਾਵੇ, ਉਹਦੇ ਬਾਅਦ ਸਾਰਾ ਜੜ ਪਟੋਣੀ ਆ ਇਹ।
ਆ ਮਲੇ ਦੀ ਵੀ ਜੜ ਅੜੀ ਵੀ ਇੱਧਰ, ਇਹ ਕਰਾ ਨਹੀਂ ਰਿਹਾ, ਜੜ ਨਹੀਂ ਅੜੀ ਵੀ। ਮਨੇ ਬੱਦਲ ਦੇਖ ਐ ਬਾਈ ਸਾਰੇ ਯਾਰ। ਹੋਰ ਵੀਰੇ ਠੀਕ ਹੈ? ਆ ਰੰਗ ਬੰਨੇ ਵੇ ਬਾਈ।
ਰੁਕੇ ਹੀ ਨਹੀਂ, 2 ਮਿੰਟ ਰੁਕੋ। ਥੋੜਾ ਫੇਸ, ਥੋੜਾ ਸ਼ੋਲਡਰ ਨੀਚੇ ਕਰੋ। ਹਾਂਜੀ ਮੈਡਮ, ਇੱਧਰ ਦੇਖੋ। ਠੀਕ ਹੈ, ਮੂੰਹ ਮਿੱਠਾ ਕਰਾਓ ਜੀ।
ਉਹ ਸੂਆ ਹੱਥ ਲਾਲ ਕੁੜੀ ਦੇ, ਸੂਆ ਹੱਥ ਰੁਮਾਲ ਕੁੜੀ ਦੇ, ਕੰਗਣਾ ਧਾਰੀਆਂ ਵਾਲਾ ਵਿਆਹ ਕੇ ਲੈ ਜੂਗਾ, ਵੱਡਿਆਂ ਨਸੀਬਾਂ ਵਾਲਾ ਵਿਆਹ ਕੇ ਲੈ ਜੂਗਾ, ਵੱਡਿਆਂ ਨਸੀਬਾਂ ਵਾਲਾ ਵਿਆਹ ਕੇ ਲੈ ਜੂਗਾ।
ਹਾਂ ਹਾਂ, ਭੰਗੜਾ ਪੈ ਗਿਆ। ਉਹ ਮਨੇ ਰੀਵਨ ਕਰ ਭੁੱਲੇ ਕਹਿੰਦੇ।
ਲੰਘ ਜਾ, ਲੰਘ ਜਾ, ਲੰਘ ਜਾ।
ਮੈਂ ਆਪਣਾ ਮੂੰਹ ਮਿੱਠਾ ਕਰਾ ਦੇਣਾ। ਨਹੀਂ ਹੁਣ ਬਸ ਨਹੀਂ। ਉਹ ਪ੍ਰਾਹੁਣੇ ਨੇ ਕਹਿ ਮੂੰਹ ਮਿੱਠਾ ਕਰਾ। ਨਹੀਂ ਉਹ
ਰੀਵਨ ਹੈਗਾ ਆ ਗਿਆ। ਉਹ ਦਰਬਾਰ ਕੇ ਕੱਟਣ ਲੱਗੇ ਆ।
ਬਾਈ ਸ਼ਾਰਟਕਟ ਲਾਇਆ ਕਿਸੇ ਪਾਸੇ ਨੂੰ, ਸਾਰੇ ਰੀਬਨ ਕਟਾਈ ਭਰਾ ਤੁਸੀਂ ਕਿੱਧਰ ਨੂੰ ਆ ਗਏ?
ਬਾਈ ਰੀਬਨ ਕਿਰਪਾਨ ਨਾਲ ਕੱਟਿਆ ਬਾਈ ਨੇ।
ਆ ਰੀਬਨ ਕਿਰਪਾਨ ਕੇ ਕੱਟਿਆ ਬਾਈ।
ਕਿਰਪਾਨ ਨਾਲੇ।
ਪਕੌੜੇ ਸਵਾਦ ਹੈ ਜਤਿੰਦਰ ਦੇ ਵਿਆਹ ਦੇ? ਪਕੌੜੇ ਸਵਾਦ ਹੈ, ਪਕੌੜੇ ਸਵਾਦ ਹੈ ਕਹਿੰਦੇ ਬਾਈ ਜਤਿੰਦਰ ਦੇ ਵਿਆਹ ਦੇ। ਬਾਈ ਪੰਜ ਛੇ ਜਾਣੇ ਨੇ ਏਕਾ ਪਾ ਕੇ ਇੱਕ ਪਲੇਟ ਮਾ ਪਾ ਲਏ ਹੈ। ਮਾਂ ਕਿਤੇ Jatt ਕੇ ਧੱਕਾ ਕਰਿਆ ਵਾ ਵੀ ਇੰਨੇ ਵਾਸਤੇ।
ਨਾ ਨਾ,
ਹਾਂ, ਵੇਟਰਾ ਵੂਟਰਾ ਕੇ ਧੱਕਾ ਨਹੀਂ ਹੈਗਾ, ਇਹ ਯਾਰੀ ਦੋਸਤੀ ਆ ਬਾਈ। ਨਹਾਉਣਾ ਤਾਂ ਨਹੀਂ ਮਨੇ, ਪਾਣੀ ਚੱਲਦਾ ਉਧਰ।
ਇਹ ਨਹਾ ਕੇ ਵੀ ਨਹੀਂ ਆਇਆ ਬਾਈ।
ਨਹਾ ਕੇ ਆਇਆ ਬਾਈ, ਮੈਂ ਗਵਾਹ ਹੈਗਾ ਅੱਜ ਇਹਦਾ, ਨਹਾ ਕੇ ਆਇਆ।
ਮੈਂ ਨਾ ਨਹਾਉਂਦਾ ਹੀ ਨਹੀਂ ਬਾਈ।
ਮਨੇ ਕਿਹੜਾ ਸ਼ਕਤੀ ਵਾਟਰ ਪੀਣਾ ਹੈ?
ਮੈਂ ਤਾਂ ਆਹੀ ਦੇਖਦਾ ਅੱਜ ਮਾੜਾ ਜਿਹਾ ਚੈੱਕ ਕਰਕੇ ਕਿਆ
ਮੈਂ ਤਾਂ ਮਿਲਕ ਵਾਲਾ ਪੀਣ ਲੱਗਿਆ ਬਾਈ, ਹਟਦਾ ਨਹੀਂ ਬਾਈ। ਮਿੱਠਾ ਸੁੱਕੀ ਚੈੱਕ ਕਰੀ।
ਮਿੱਠਾ ਬਾਈ
ਹਾਂ ਕਿ ਫਿੱਕਾ ਹੈ? ਓਕੇ ਆ। ਮਨੇ ਕਿੱਦਾਂ ਦਾ ਬਾਈ ਇਹ ਫਲੇਵਰ?
ਪੂਰਾ ਠੀਕ ਆ, ਠੀਕ ਆ ਬਾਈ, ਠੰਡਾ ਏ।
ਮਨੇ ਪੈਲਸ ਕਿੰਨਾ ਭਰ ਗਿਆ ਜੱਕੋ ਜੱਕ।
ਹਾਂ ਬਾਈ,
ਨਵੀਆਂ ਨਵੀਆਂ ਚੀਜ਼ਾਂ ਲਾਂਦੇ ਕਹਿੰਦੇ, ਪਾਓ ਭਾਜੀ ਲੈ ਲਈ ਜੀ। ਰਾਜਾ
ਯਾਰ, ਇੱਕ ਇੱਕ ਦਾ ਪਾਓ ਯਾਰ।
ਇੱਕ ਹੀ ਖਾ ਲੈ ਯਾਰ। ਇਹ ਮੁੰਡਾ ਪਤਾ ਨਹੀਂ ਬਾਈ ਕਿਆ ਭਾਲਦਾ ਇਹ। ਬਾਈ ਚੱਲਦਾ ਕੰਮ ਤੇਰਾ 8-8, ਰੌਣਕ ਹੈ ਨਹੀਂ ਤੇਰੇ ਪਾ ਯਾਰ, ਕਿਆ ਗੱਲ ਹੈ?
ਸੁੰਨਾ ਸੁੰਨਾ ਹੀ ਖੜਾ ਏ, ਸੁੰਨਾ ਹੀ ਖੜਾ ਏ
ਸੁਣਦਾ ਹੀ ਖੜਾ ਹੈ, ਕੋਈ ਨਹੀਂ ਆਉਂਦੇ ਅਸੀਂ। ਰੈਸਟ ਨਹੀਂ ਲੈਣੀ ਬਾਈ ਮੁੰਡੇ ਕਹਿੰਦੇ, ਮਨੀ ਰੈਸਟ ਨਹੀਂ ਦੇਣੀ ਕਹਿੰਦੇ ਬਾਈ, ਕਹਿੰਦੇ ਹੈ ਬਾਈ
ਬਾਈ। ਛੱਡਤਾ ਇਹ, ਤੂੰ ਫੋਨ ਛੱਡ ਦੇ, ਤੈਨੂੰ ਕਹੀ ਜਾਂਦਾ ਉਹ। ਕਹਿੰਦਾ ਲਾਈਨ 'ਚ ਖੜਨਾ ਮਨਜ਼ੂਰ ਆ, ਰੈਸਟ ਨਹੀਂ ਦੇਣੀ।
ਰੈਸਟ ਨਹੀਂ ਦੇਣੀ ਹੈ। ਜੀਤ ਨਾਲ ਹੀ ਲਾਈਨ ਚ ਲੱਗ ਗਏ ਬਾਈ ਇੱਧਰ।
ਇੱਕ ਇੱਕ ਚੀਜ਼ ਭਾਈ ਏਮ ਰੱਖਣਾ ਬਸ,
ਲੱਭ ਤਾਂ ਲਵਾਂ ਰੁਕ ਜਾ, ਰੁਕ ਜਾ।
ਟੀਵੀ ਦਾ ਬਾਈ ਉਹ ਬਾਈ ਹੁਣ ਸਿਰੇ ਤੱਕ ਲੱਭਣਾ ਪੈਣਾ ਕਿਹੜਾ ਕਿੱਥੇ।
ਡਰੈਗਨ ਫਰੂਟ ਵੀ ਹੈਗਾ ਆਂਟੀ ਚ ਦਿਖਾ, ਡਰੈਗਨ ਫਰੂਟ।
ਇਹ ਭੁੱਖ ਲੱਗੀ ਵੀ ਨਾ, ਲੰਬੀ ਬਾਂਹ ਕਰਦਾ, ਜਾਂਦੀ ਨਹੀਂ ਗਾਂ ਤੱਕ। ਪਿੱਛੇ ਤੇ ਹੀ ਪਵਾ ਲਿਆ ਜੀ, ਔਖਾ ਜ਼ਿਆਦਾ ਖੜਨੇ ਹੁੰਦਾ।
ਬਾਈ ਕਹਿੰਦਾ ਲਾਈਨ ਮਾ ਨਹੀਂ ਖੜਾ ਹੁੰਦਾ, ਪਿੱਛੇ ਤੇ ਪਵਾ ਦੇ ਕਹਿੰਦੇ।
ਪੈਰ ਭੱਗਦੇ ਬਾਈ, ਲਾਈਨ 'ਚ ਨਹੀਂ ਬੰਦੇ ਖੜਦੇ ਹੈਗੇ। ਜੀਤ ਪਾ ਦੇ ਕੁਛ, ਰਹਿਣ ਦੇ ਆਣਾ ਬਾਈ। ਬਾਈ
ਕਿਆ ਯਾਰ।
ਕਹਿੰਦੇ ਆਹ ਸਟਾਲ 'ਤੇ ਧੱਕਾ ਖੜਕਦਾ ਹੈ ਜੀਤ।
ਹਾਂ,
ਇਹਦੇ ਵੀ ਦੁਨੀਆ ਦੀਵਾਨੀ ਆ ਚੀਜ਼ਾਂ ਦੀ ਬਾਈ, ਕੀਵੀਆ ਕੂਵੀਆ ਨਹੀਂ, ਡਰੈਗਨ ਫੂਡ। ਮਨੇ ਬੱਸ ਕਰ ਹੁਣ, ਸੱਤ ਭੰਤ ਕਰਨਾ।
ਘੋੜਿਆਂ ਵਾਂਗਣਾ, ਘੋੜਿਆਂ ਵਾਂਗਣਾ ਸ਼ੁਰੂ।
ਜੀਤ ਕਿਹੜੀ ਆਈਟਮ ਛੱਡੀ ਆ?
ਆਈਟਮ ਬਾਈ ਕੋਈ ਨਹੀਂ ਛੱਡੀ, ਸਾਰੇ ਚੈੱਕ ਕਰਨੀ ਆਪਾਂ ਨੇ।
ਹਾਂ ਸਾਰੀ।
ਉਧਰ ਕਹਿੰਦਾ ਕੋਈ ਪਲੇਟ ਛੋਟੀ ਆ। ਮੈਂ ਪੈਸੇ ਪੂਰੇ ਬਾਰੀ ਪਾਉਣੇ ਇਹਨਾਂ ਨੇ।
ਮਨੇ ਕਿਹੜਾ ਫਰੂਟ ਛੱਡਿਆ? ਕਿਹੜਾ ਫਰੂਟ ਛੱਡਿਆ?
ਕੋਈ ਨਹੀਂ, ਸੱਤ ਬੰਨ ਤੇ।
ਹਾਂ ਸੱਤ ਬੰਤ ਇਹ ਲੈ ਦਬਦਾ ਕਿਤੇ। ਸੁੱਖੀ ਬਾਈ ਤੂੰ ਨਹੀਂ ਲਿਆਇਆ?
ਆਹ ਦੇਖ ਬਾਈ, ਆਪਣੇ ਕੋਲ ਹੈਗਾ ਯਾਰ।
ਏਕਾ ਪਾਉਂਗੇ ਹੈ
ਇੱਕ ਆ ਗ੍ਰੇਪਸ ਦੇਖ ਕਿੱਧਰ ਦਿਖਦੇ ਆ ਜ਼ਿਆਦਾ, ਉਧਰ ਕਾਲੇ ਅੰਗੂਰ।
ਬਾਈ। ਇਹ ਮੇਰੇ ਵਾਲੀ ਕਰੀ ਤਾਂ ਇੱਧਰ ਦੇਖਿਆ ਕਰਿਆ ਵੇ ਨੇ। ਲਓ ਜੀ ਬਾਈ, ਇੱਧਰ ਜੀਤ ਬਾਈ ਵੀ ਕਹਿੰਦੇ ਟਰੈਕਟਰ ਨੂੰ ਫੁੱਲ ਆ ਗਿਆ ਆ। ਦੇਖੀ ਟਰੈਕਟਰ ਬਿਠਾਉਣਾ ਬੰਦਾ।
ਹੋਰ ਬਾਈ, ਟਰੈਕਟਰ ਬਿਠਾਉਣਾ ਬਾਈ ਘਰ ਨੂੰ ਜਾਣ ਲੱਗੇ।
ਹਾਂ ਲੋ ਬਾਈ, ਆਹ ਟਰੈਕਟਰ ਨੂੰ ਫੁੱਲ ਲਾ ਕੇ ਲੈ ਕੇ ਆਇਆ, ਦੇਖੋ ਮੁੰਡਾ। ਬਾਈ, ਇਹ ਤੁਹਾਡੇ ਸਟੂਡੈਂਟ?
ਔਰ ਅਮਨ ਦੀ ਡਿਮਾਂਡ ਅਮਨ ਦੀ ਓ ਬਾਈ।
ਅਮਨ ਨੂੰ ਪੁੱਛਦੇ ਤੇ ਹੈ, ਅਮਨ ਬਾਈ ਨੂੰ ਪੁੱਛਦੇ ਤੇ ਬਾਈ ਸਟੂਡੈਂਟ ਆਏ ਆ।
ਅਮਨ ਅਮਨੇ ਆ।
ਜੀਤ ਬਾਈ, ਐਡੇ ਟਰੈਕਟਰ 'ਤੇ ਚੜ ਜੂਗਾ ਬੰਦਾ ਆਪਣਾ? ਜ਼ਿਆਦਾ ਉੱਚਾ ਨਹੀਂ ਹੈਗਾ ਬਾਈ, ਚੜ ਜੂ ਜਤਿੰਦਰ? ਚੱਕ ਕੇ ਚੜਾ ਦੋਗੇ ਕਿ?
ਪੋਸੀਬਲ ਹੈ ਚੜ ਜਾਣਾ ਬਾਈ।
ਲਓ ਜੀ ਬਾਈ, ਇੱਧਰ ਆਪਣੇ ਵੀਰ।
ਬਹੁਤ ਹੀ ਅੱਛਾ ਮੌਸਮ ਹੈ।
ਹੋਰ ਵੀਰ, ਕੀ ਹਾਲ ਹੈ ਜੀ?
ਬਹੁਤ ਹੀ ਅੱਛਾ ਹਾਲ ਹੈ।
ਠੀਕ ਠਾਕ ਹੈ ਜੀ?
ਹਾਂਜੀ ਹਾਂਜੀ, ਹੋਰ ਭਾਈ ਕੈਸੇ ਹੋ?
ਕਰ ਇੰਜੋਏ।
ਪੂਰਾ ਜੀ ਪੂਰਾ। ਤੁਸੀਂ ਦੱਸੋ, ਖਾ ਲਿਆ ਕੁਛ?
ਬਹੁਤ ਵਧੀਆ ਮੌਸਮ।
ਬਸ ਖਾ ਲਿਆ, ਪੀਆ ਨਹੀਂ ਕੁਛ ਵੀ।
ਅੱਛਾ, ਠੀਕ ਹੈ,
ਪੀਣੇ ਵਾਲੀ ਰਵਾ ਪਾਰਟੀ।
ਠੀਕ ਹੈ।
ਠੀਕ ਹੈ ਵੀਰੇ, thank you. ਮਾਹੌਲ ਕਹਿੰਦੇ ਅੱਠੋ ਅੱਠ ਆ।
ਲਓ ਜੀ ਬਾਈ, ਆਈਫੋਨ ਦੇ ਵੀ ਕਹਿੰਦੇ 71 ਪੰਗੇ। 10 ਵਜੇ ਜੀਤ ਕਿਹੜੇ ਕਹਿੰਦਾ ਬੈਟਰੀ ਖਾ ਜਾਂਦਾ, ਬੈਟਰੀ ਦੇ ਗਈ ਧੋਖਾ ਬਾਈ।
ਬੈਟਰੀ ਖਾ ਜਾਂਦਾ ਬਾਈ।
ਤੇ ਚਾਰਜ ਲਾ ਕੇ ਗੱਡੀ 'ਚ ਬੈਠੇ ਜੀਤ ਕਹਿੰਦਾ ਚੱਲ ਨਾਲੇ ਰੈਸਟ ਹੋ ਜਾਊਗੀ। ਇੱਕ ਦੇਖਿਆ ਜੀਤ ਮੈਂ, ਵਿਆਹ 'ਚ ਆਪਣਾ ਤੋਰਾ ਫੇਰਾ ਰੱਖੋ, ਬੈਠੋ ਨਾ।
ਗਲੂਕੋਜ਼ ਤਾਂ ਨਾਲੇ ਮੰਗਦਾ ਬਾਈ। ਹਾਂ, ਬੈਠੋ ਨਾ ਬਾਈ।
ਜੇ ਕਿਸੇ ਦੇ ਮਗਰ ਲੱਗੇ ਬਾਈ ਫੇਰ ਤਾਂ ਇੱਧਰ ਉੱਧਰ ਵੀ ਨਹੀਂ ਜਾਣ ਜੋਗੇ।
ਹੂੰ, ਬਿਲਕੁਲ ਬਿਲਕੁਲ।
ਜੀਤ ਨੇ ਮੈਨੂੰ ਇਹ ਸਲਾਹ ਦਿੱਤੀ ਵੀ ਆਪਣਾ ਇੱਧਰ ਉੱਧਰ ਤੁਰੀ ਆ ਤਾਂ ਹੀ ਹਜਮ ਆਉਣਾ।
ਹਾਂ ਬਾਈ, ਇੱਕ ਸੁਸਤੀ ਬਹੁਤ ਪੈ ਜਾਂਦੀ ਬਾਈ ਬੈਠ ਕੇ।
ਜੀਤ ਵਧੀਆ ਤਾਂ ਵਿਆਹ ਬਾਈ ਸਿਸਟਮ।
ਵਿਆਹ ਬਾਈ ਵਧੀਆ ਹੈ।
ਬਾਈ ਇਹ ਆਪਣੇ ਜਤਿੰਦਰ ਵੀਰ ਦਾ ਵਿਆਹ ਹੈ, ਮਨੇ ਗਿੱਲ ITI 'ਚ ਕੰਮ ਕਰਦਾ ਤਾ ਤੇ ਜੀਤ ਬਾਈ ਉਹਨਾਂ ਦੇ ਪਿੰਡ ਦੁੱਧ ਪਾਉਂਦਾ ਏ। ਪਿਆਰ ਹੈ ਇਹਨਾਂ ਕੋਲ। ਹਾਂ ਜੀਤ, ਟਰੈਕਟਰ ਜੀਤ ਲੈ ਕੇ ਆਇਆ ਪਿਆ ਏ ਤੇ ਵਿਆਹ ਕੀਤਾ ਇੰਜੋਏ, ਨਜ਼ਾਰਾ ਆਇਆ ਬਾਈ ਜੀਤ।
ਪਿਆਰ ਬਹੁਤ ਆ ਬਾਈ ਦਾ। ਪੂਰਾ ਜੀ ਪੂਰਾ ਪੂਰਾ ਚਾਅ ਆ ਬਾਈ ਦੇ ਵਿਆਹ ਦਾ।
ਬਾਈ ਦੇ ਵਿਆਹ ਦਾ ਬਾਈ ਪੂਰਾ ਚਾਅ ਆ। ਤੇ ਭੰਗੜੇ ਵਾਲੇ ਸਟੈਪ ਵੀ ਪਾਉਂਗੇ, ਰਾਤ ਵਾਲੇ ਵੀ ਵਿੱਚ ਪਾਉਂਗੇ ਤੇ ਅੱਜ ਵਾਲੇ ਵੀ।
ਹੂੰ।
ਓਕੇ ਆ ਬਾਈ। ਹੋਰ।
ਮਨਾ ਮਿੱਠੇ ਦਾ ਸ਼ੌਕੀਨ ਆ ਬਾਈ, ਮਿੱਠੇ ਦਾ। ਕੌੜੇ ਦਾ ਵੀ ਹੈ ਸਭ। ਉਹ ਤੁਹਾਡੀ ਰਬੜੀ ਵਾਲਾ ਗਜਰੇਲਾ ਬਾਈ ਹੈ, ਦਬਦੇ ਕਿਤੇ ਮਨੇ ਇੰਨਾ ਪਿਆਰ ਹੈ।
ਆਪ YouTube ਤੇ ਦੇਖ ਸਕਦੇ ਹੋ ਬਾਈ।
ਕਿੰਨੇ ਪਰਸੈਂਟ ਨਿਬੜ ਗਿਆ ਪਿਆ? 90 80
ਬਾਈ ਹੋਏ ਚੱਲਿਆ, ਹੁਣ ਤਾਂ ਰਹਿ ਹੀ ਨਹੀਂ ਗਿਆ ਕੁਛ, ਹੁਣ ਤਾਂ ਜਾਣਾ ਰਹਿ ਗਿਆ, ਹੁਣ ਤਾਂ ਘਰ ਨੂੰ ਚਾਲੇ ਪਾਉਣੇ ਰਹਿ ਗਏ ਯਾਰ।
ਹਾਂ ਬਾਈ, 10 ਹੀ ਰਹਿ ਗਏ ਹੈ।
ਪੂਰਾ ਪਰਮਾਨੈਂਟ ਕਾਗਜ਼ ਬਣ ਗਏ, ਕਾਗਜ਼ ਹੀ ਕਾਗਜ਼।
ਕਾਗਜ਼ ਬਣ ਗਏ,
ਸਾਈਨ ਹੋ ਗਏ, ਰਜਿਸਟਰੀ ਹੋ ਗਈ ਅੱਜ,
ਬਸ ਠੀਕ ਹੈ। ਰਜਿਸਟਰੀ ਹੋ ਗਈ ਹੈ, ਬਸ ਠੀਕ ਹੈ।
ਮੁੰਡਾ ਟੰਗਿਆ ਗਿਆ।
Jatt ਉਹ ਮਨੇ ਮਨੇ ਲੰਗਰ ਪਾਣੀ ਛਕਣਾ
ਮੁੰਡਾ ਨਹੀਂ ਹੈ, ਜ਼ਿਮੀਦਾਰ ਗਿਆ ਤੁਸੀਂ। ਬਾਈ ਛਕਿਆ ਬਾਈ ਆ, ਹੁਣ ਲੰਗਰ ਪਾੜ ਕੇ ਢਿੱਡ ਪਾੜਨਾ।
ਹੈ ਨਹੀਂ ਕਸਰ,
ਨਾ ਨਾ ਜੀ, ਜ਼ੀਰੋ।
ਜ਼ੀਰੋ ਹੈ।
ਉਹਦੇ ਨਾਲ ਤਾਂ ਉਹ ਖਾ ਕੇ ਹਟਿਆ ਹਲੇ।
ਕਦੇ ਹੁਣ ਤਾਂ ਖਾ ਕੇ ਇਹ ਗਜਰੇਲਾ ਹੈ।
ਤੇਰਾ ਸਕੂਨ ਵੇ ਮੰਗਦੀ ਨਾ ਤਾਰੇ ਨਹੀਂ ਮੰਗਦੀ ਮੈਂ ਮੂਨ ਵੇ, ਤੇਥੋਂ ਸ਼ੁਰੂ ਦਿਨ ਤੇ ਖਤਮ ਹੋਏ ਰਾਤ। ਇਹਨਾਂ ਦੇ ਨਾਲ ਨੈਣਾਂ ਦੀ ਹੋਈ ਆ ਗੱਲਬਾਤ ਵੇ, ਉਮਰ ਭਰ ਸੋਹਣਿਆ
ਹਾਂਜੀ, ਪਲੀਜ਼ ਆਲ ਫੈਮਿਲੀ ਆ ਜਾਓ ਯਾਰ।
ਚੰਨ ਦੀ ਚਾਨਣੀ ਥੱਲੇ ਆਜਾ ਗੱਲਾਂ ਕਰੀਏ, ਦੋ ਗੱਲਾਂ ਕਰੀਏ। ਹੱਥਾਂ ਵਿੱਚ ਹੋਵੇ ਤੇਰਾ ਹੱਥ, ਸਮਾਂ ਉੱਤੇ ਹੀ ਖਲੋ ਉੱਤੇ ਹੀ ਖਲੋ।
Yes family,
ਓ ਤੇਰਾ ਮੇਰਾ ਪਿਆਰ ਵੇ
please all family come and the dance floor.
ਭੋਲੇ ਬੱਦਲਾਂ ਦੇ
ਜੋੜੀ ਦਾ ਸਾਥ ਦਿਓ ਜੀ, ਆ ਜਾਓ ਪਲੀਜ਼, come and the dance floor.
ਹੋਵੇ ਤੇਰਾ ਹੱਥ, ਸਮਾਂ ਉੱਤੇ ਹੀ ਖਲੋ ਜਾਵੇ। ਦੋ ਗੱਲਾਂ ਕਰੀਏ।
ਹਾਂਜੀ, please come and the dancing floor. All family ਨੱਚ ਕੇ ਜੋੜੀ ਦਾ ਸਾਥ ਦੇਣਾ ਆਪਾਂ ਨੇ, ਨੱਚ ਕੇ।
ਆ ਜਾਓ ਆਲ ਫੈਮਿਲੀ, ਨੱਚ ਕੇ ਜੋੜੀ ਦਾ ਸਾਥ ਦੇਣਾ ਆਪਾਂ, ਨੱਚ ਕੇ। ਮਾਮੇ, ਭੂਆ, ਫੁੱਫੜ, ਚਾਚੇ, ਤਾਏ ਸਾਰੇ ਆ ਜਾਓ। ਜਿਹਨੂੰ ਵਿਆਹ ਦਾ ਚਾਅ ਹੈ, ਪਲੀਜ਼ ਕਮ ਐਂਡ ਡਾਂਸ ਫਲੋਰ।
ਬਾਈ ਚੱਲਦੇ ਕੰਮ 'ਚ ਮੀਂਹ ਆ ਗਿਆ, ਡੀਜੇ ਕਰਤੇ ਬੰਦ। ਓ ਨੱਚਣਾ ਹੁਣ, ਨੱਚਣਾ ਹੁਣ।
ਚੱਲ Jatt.
Jatt ਮੇਰੇ ਕਿਆ ਹੋ ਗਿਆ? ਮੀਂਹ ਆ ਗਿਆ।
ਥੋੜੀ ਚੜ ਗਈ ਕਹਿੰਦਾ।
ਉੱਪਰ ਵਾਲੇ ਨੂੰ ਬੇਨਤੀ ਆ ਬਾਈ 10 ਮਿੰਟ ਵਾਸਤੇ ਮੀਂਹ ਬੰਦ।
ਟੈਂਕੀ ਬੰਦ ਕਰ ਲਾ ਓਏ।
ਬਾਈ, ਸੇਕ ਮਾਰਦਾ ਸੇਕ ਸਰੀਰ ਮਾਤੇ।
ਮਨੇ ਓਏ ਇਹਨੂੰ ਹਵਾ ਦੇ ਬਲੋਰ ਮਾਰ ਬੜੀ।
ਇੰਜਨ ਗਰਮ ਹੋ ਗਏ। ਹਵਾ ਦਾ ਬਾਈ ਹੁਣ ਬਲੋਰ ਖਤਮ ਹੋਏ ਵੇ ਨੇ ਆਪੇ।
ਆ ਚੈੱਕ ਕਰੋ ਬਾਈ, ਬਲੋਰ ਚੈੱਕ ਕਰੋ ਬੰਦੇ ਦੀ।
ਠੰਡਾ
ਬਾਈ ਨੂੰ ਨਹਾਉਣ ਦੀ ਲੋੜ ਤਾਂ ਨਹੀਂ ਹੈਗੀ ਕੱਲ ਨੂੰ Jatt ਨੂੰ?
ਕੋਈ ਲੋੜ ਨਹੀਂ ਕੱਲ ਨੂੰ।
Jatt ਦਾ ਬਾਈ ਸਿਆਲ 'ਚ ਗਰਮੀ ਮੰਨਦਾ, ਗਰਮੀ 'ਚ ਕਿਆ ਹੋਊਗਾ? ਗਰਮੀ 'ਚ ਤਾਂ ਮੈਂ ਕਿਹਾ ਦੋ ਉਹ ਮੀਂਹ ਤੇ ਜਾ ਕੇ ਕਹਿੰਦੇ ਕਰਤਾ ਕੰਮ ਉਹੀ, ਕਰਤਾ ਕੰਮ ਉਹੀ ਬਾਈ।
ਕਹਿੰਦੇ ਮੇਰੇ ਵੀਰੇ ਅੱਗ ਮਾਰਦਾ ਅੱਗ।
ਤਾਰ ਲੈ ਡੀਜੇ ਡੂਜੇ, ਮੀਂਹ 'ਚ ਨੱਚਣਾ ਬਾਈ।
ਮੀਂਹ ਦੇ ਟਿਊਨ ਵੱਜਦੀ ਆ, song ਮਿਊਜ਼ਿਕ ਲੱਗਿਆ।
ਉਹ ਨੱਚੋ ਓਏ, ਮੀਂਹ 'ਚ ਨੱਚਣਾ ਕਹਿੰਦੇ ਬਾਈ। ਆ ਦੇਖੋ ਦਬਦਾ ਕਿਤੇ ਬੰਦਾ।
ਉਹ ਕਹਿੰਦਾ ਛੀਛੀ ਛੀਛੀ ਆ ਤਾਂ ਹੀ ਆ ਗਿਆ ਛੀਛੀ।
ਮਨੇ ਬਾਈ, ਮਨੇ ਕਿਹੜੀ ਕਰਛੀ ਜੱਟੀ ਦੀ
ਇਹ ਤਾਂ ਹੁਣ ਜਤਿੰਦਰ ਨੂੰ ਪਤਾ ਬਾਈ। ਉਹ ਕੜਛੇ ਚੱਟੇ ਵੇ ਆ, ਕੜਛੇ ਨਹੀਂ ਆ ਓਏ, ਕੜਛੇ।
ਬਾਈ? ਕਹਿੰਦੇ ਇਦਾਂ ਹੀ ਨੱਚਣਾ ਮੁੰਡੇ ਕਹਿੰਦੇ। ਚਲੋ ਚਲੋ, ਕਹਿੰਦੇ ਇਦਾਂ ਹੀ ਨੱਚਣਾ, ਇਦਾਂ ਹੀ। ਉਹ ਹੈੱਡਫੋਨ ਲਿਆ ਕੇ ਦਵਾਂ।
ਆਪਣੇ ਆਪਣੇ ਲਾ ਲਓ ਗਾਣੇ। ਆ ਜਾ ਯਾਰ, ਆ ਜਾ, ਆ ਜਾ, ਨੱਚ ਲੈ ਯਾਰ।
ਆ ਲਓ ਬਾਈ, ਮੀਂਹ ਆ ਗਿਆ, ਮੀਂਹ ਕਹਿੰਦੇ ਪੂਰਾ ਬਾਈ। ਆ ਚੈੱਕ ਕਰੋ।
ਚੱਲ ਮਨੇ ਚੱਲੀਏ।
ਮਨੇ ਤੇਰੀ ਪੱਗ ਦੋ ਰੰਗੀ ਹੋ ਗਈ ਓਏ।
ਹੁਣ ਚਾਰ ਰੰਗੀ ਹੋਈ ਵੇ, ਹੁਣ ਨਿਪਟ ਗਿਆ ਅੱਜ ਦਾ।
ਚੰਗਾ ਬਾਈ ਉਸਤਾਦ ਜੀ,
ਓਕੇ ਓਕੇ ਵੀਰੇ, ਬਾਏ, ਸਤਿ ਸ਼੍ਰੀ ਅਕਾਲ ਸਾਰਿਆਂ। ਧਿਆਨ ਨਾਲ ਜਾਇਓ, ਬਾਰਿਸ਼ ਮੀਂਹ ਤੇਜ਼ ਆ, ਆਰਾਮ ਨਾਲ ਜਾਇਓ।
ਨਾ ਠੀਕ ਹੈ ਬਾਈ। ਬਾਈ ਕੰਮ ਖਰਾਬ ਹੋ ਗਿਆ, ਟੈਂਟ ਚ ਆਉਣ ਲੱਗ ਗਿਆ। ਕਹਿੰਦੇ ਫਟਾ ਦੀ ਫਟ ਰੋਟੀ ਖਾ ਲਓ ਨਾਲ ਦੀ ਨਾਲ ਬਾਈ। ਆ ਕਿੰਨਾ ਟਾਈਮ ਹੋ ਗਿਆ ਜੀ?
9:45 ਪਰ ਬਾਈ ਕਹਿੰਦੇ ਚੱਲਦਾ ਕੰਮ ਜੇਠੋ ਅੱਠ। ਮਨੇ ਦੇਖੀ ਭੇਜਣਾ ਜਾਈ, ਮੋਟਰ ਚੱਲਦੀ ਇੱਧਰ। ਜੀਤ ਡਰਮ ਨਹੀਂ ਆਈ, ਡਰਮ ਪਾਣੀ ਦਾ ਭਰਨਾ ਏ। ਕੰਮ ਖਰਾਬ।
ਨਾ ਮਰ ਜਾਣਾ ਪੈਣੀ ਗੋਤ ਢਾਲੀਵਾਲ, ਯਾਰ ਅਮਰਤ ਸੰਧੂ, ਉਹਦਾ ਪਿੰਡ ਮੰਗਵਾਨ। Jatt ਲਿੱਦਰਾਂ ਵਾਲਾ ਵੀ ਦੇਖੀ ਆਊਗਾ ਭੁਚਾਲ। ਕਿਉਂ?
ਲੋ ਜੀ ਬਾਈ, ਰੱਬ ਵੀ ਲਲਕਾਰੇ ਮਾਰਦਾ ਇੱਧਰ ਤੇ। ਜੀਤ ਕਿਆ ਕਹਿੰਦਾ ਏ?
ਰੱਬ ਕਹਿੰਦਾ ਮੈਂ ਆ ਗਿਆ ਚੜ ਕੇ, ਬੱਦ ਲੋ ਕਿੰਨਾ ਬੱਦ ਹੁੰਦਾ।
ਆਇਆ ਲੈ ਕਹਿੰਦਾ ਰਾਤੇ ਰਾਤ ਕਰੂਗਾ ਕੁਛ ਬਾਈ, ਰਾਤੇ ਰਾਤ ਕਰੂਗਾ।
ਭਾਈ ਮੈਨੂੰ ਘਰਾਂ ਨਹੀਂ ਜਾਣ ਦੇਣਾ ਰੱਬ। ਰਾਤੇ ਰਾਤ ਕਰੂਗਾ।
ਕੇਸ ਚ ਮਿਲੂ ਕੱਲ ਨੂੰ।
ਕੇਐਸ ਚ ਮਿਲੂਗਾ ਰੱਬ ਕਹਿੰਦਾ।
ਯਾ।
ਆਪਣਾ ਬਰਸਾਤੀਆਂ ਪਾ ਕੇ ਆ ਜਿਓ। ਬਾਕੀ ਆਪਣਾ ਬਾਈ ਲਾਈਫ ਜੈਕਟ ਜ਼ਰੂਰ ਲੈ ਕੇ ਆਉਣੀ ਹੈ।
ਮਨਾ ਕਹਿੰਦਾ ਅੱਜ ਮੈਂ ਕੰਫਰਟ
ਸਹੀ ਗੱਲ ਆ।
ਬਾਕੀ ਬਾਈ ਰੱਬ ਰੱਖਾ ਏ, ਕੱਲ ਨੂੰ ਦੇਖਦੇ ਕੱਲ ਨੂੰ ਕਿਆ ਬਣਦਾ।
ਨਹੀਂ ਤਾਂ ਹੈਗਾ, ਕਹਿੰਦਾ ਕੱਲ ਨੂੰ ਮਨੇ ਕੱਲ ਨੂੰ ਕੋਟੀ ਨਹੀਂ ਪਾਉਣੀ,
ਕੱਲ ਨੂੰ ਪੂਰੀ ਤਿਆਰੀ ਕਰਕੇ ਆਵਾਂਗੇ।
ਕੱਲ ਨੂੰ ਬਾਈ ਕੋਈ ਕੋਟੀ ਕੁੱਟੀ ਨਹੀਂ, ਮੈਂ ਤਾਂ ਹਾਫ ਟੀ
ਨਾਲੇ ਕਹਿੰਦੇ ਕੋਟ ਪੈਂਟ ਪਾਉਣਾ ਹੈ।
ਕੱਲ ਕੋਈ ਕੋਟੀ ਕੁੱਟੀ ਨਹੀਂ, ਟੀ-ਸ਼ਰਟ ਪਾ ਕੇ,
ਸ਼ਰਟ ਚ ਆਉਂਗਾ।
ਮਨੇ ਕੋਟ ਪੈਂਟ ਨਹੀਂ ਪਾਉਣਾ।
ਬਾਈ ਪਾਇਆ ਹੀ ਨਹੀਂ ਕਦੇ, ਕੰਫਰਟ ਨਹੀਂ ਫੀਲ ਕਰਦਾ।
ਟੀ-ਸ਼ਰਟ ਲੋਅਰ ਬਾਈ, ਖੌਰੂ ਪਾਉਣਾ ਖੌਰੂ। ਕੱਲ ਨੂੰ ਮੀਂਹ ਜ਼ਿਆਦਾ ਦੱਸਿਆ ਵਾ।
ਰੱਬ ਬਾਈ ਭੜਕਾ ਮਾਰਦਾ ਇੱਧਰ।
ਚੱਲ ਠੀਕ ਹੈ ਜੁਬੀ।
ਚੰਗਾ ਵੀਰੇ।
ਓਕੇ ਜੀ।
ਮਨੇ ਆਪਣੀ ਗੱਡੀ ਖੋ ਗਈ ਕਹਿ ਗਈ ਆ
ਹੈਗੀ ਆ ਭੈਣ।
ਜੀ। ਤਾਂ ਤੂੰ ਕਿਆ ਲੈ ਕੇ ਆਇਆ ਵੇ?
ਬਾਈ ਮੈਂ ਜਾਮਾ ਲੈ ਕੇ ਆਇਆ, ਮੈਂ ਚਾਰ ਡਰਮ ਲੱਦ ਕੇ ਲੈ ਕੇ ਆਇਆ।
ਜੀ ਤਾਂ ਕਹਿੰਦੇ ਆਪਣਾ ਉਹ ਦੁੱਖ ਇੱਧਰ ਬਿਜਲੀ ਕੱਟਣ ਲੱਗ ਰਹੀ ਜੀ ਓਏ। ਭਾਈ ਉਹ ਰੱਬਾ ਡਰ ਲੱਗਦਾ ਬਾਈ। ਦੇਖੋ ਅਸੀਂ ਤਾਂ ਨੱਚੀ ਗਏ ਉਧਰ, ਪਤਾ ਨਹੀਂ ਲੱਗਦਾ। ਆ ਗਿਆ ਆ ਗਿਆ ਮਨੇ ਓਏ, ਉਹ ਡਰਮ ਲਿਆਈ ਇਹਦੇ ਆ ਯਾਰ, ਡਰਮ ਚਕਾ ਲਈ ਮੜੇ ਜੇ।
ਗੱਡੀ ਦਾ ਲੈ ਗਿਆ, ਗੱਡੀ ਲਿਆਈਏ, ਗੱਡੀ ਛੋਟੀ ਗੱਡੀ ਲਿਆਈਏ।
ਚੱਲ ਯਾਰ ਰੱਬ ਬਣਾ ਜੀਤ ਛੇਤੀ ਕਰ। ਕਹਿੰਦੇ ਕਿਆ ਆ ਗਿਆ? ਕਹਿੰਦੇ ਰੱਬ ਚੜ ਕੇ ਆ ਗਿਆ।
ਕਹਿੰਦੇ ਮੀਂਹ ਆ ਗਿਆ, ਰੱਬ ਚੜ ਕੇ ਆ ਗਿਆ ਬਾਈ, ਘਰਾਂ ਪੁੱਜ ਜੀਏ।
ਕਹਿੰਦੇ ਦੂਈ ਝੱਟ ਵੀ ਲਵਾ ਗਿਆ ਨੱਚਣ ਵਾਲੀ, ਕਹਿੰਦੇ ਹੁਣ ਜਾਓ ਘਰ ਨੂੰ।
ਬਾਈ ਮੀਂਹ ਤੇਜ਼ ਹੋ ਗਿਆ ਬਹੁਤ।
ਜੀਤ ਬਾਈ ਭੱਜ ਲੈ, ਉਹ ਭੱਜ ਲੈ, ਮੀਂਹ ਆ ਗਿਆ ਬਾਈ, ਤੇਜ਼ ਹੋ ਗਿਆ। ਅਜੀ ਨਾ ਡੈਰੀ
ਬਾਈ ਖੋਲੋ ਯਾਰ।
ਡੈਰੀ ਕਿਹੜੀ ਹੈ? ਮੁੰਡਾ ਕਹਿੰਦੇ ਉਰੇ ਆਉਂਦਾ ਵੇਰਕਾ ਵਾਲੇ ਚ। ਵਾਹ ਜੀ ਵਾਹ। ਜੀਤ ਬਾਈ ਉਰੇ ਆਉਂਦਾ।
ਉਰੇ ਆਉਣਾ ਬਾਈ।
ਇਹ ਬਾਈ ਮਾਲਾ ਪਿੰਡ ਅਮੂਲ ਡੈਰੀ ਦਾ ਦੁੱਧ ਇਕੱਠਾ ਕਰਕੇ ਭੈਰੋ ਮਾਜਰੇ ਪਿੰਡ ਪਾਉਣ ਆਉਂਦਾ। ਅੱਧਾ ਪਿੰਡ ਇਹਨੂੰ ਜਾਣਨ ਲੱਗ ਗਏ, ਇਹਨੂੰ ਜਾਣ ਦਿੰਦੇ ਨਹੀਂ ਤੇ ਹੈਗੇ। ਚੜਾਈ ਆ ਹੁਣ ਜੀ ਰੋਕਦੇ ਨੇ ਬਾਈ।
ਬਾਬੇ ਦੀ ਕਿਰਪਾ ਬਾਈ।
ਕਹਿੰਦੇ ਵੀ ਤੈਂ ਜਾਣਾ ਨਹੀਂ ਹੈਗਾ, ਤੈਂ ਉਰੀ ਰਹਿਣਾ ਏ। ਕੱਲ੍ਹ ਨੂੰ ਕਹਿੰਦੇ ਪੈਲਸ 'ਚ ਮੁੰਡਾ ਕਹਿੰਦੇ ਪੈਲਸ 'ਚ ਮੁੰਡਾ ਟਰੈਕਟਰ ਤੇ ਡੀਜੇ ਲਾ ਕੇ ਲੈ ਕੇ ਜਾਊਗਾ, ਹਟਦਾ ਨਹੀਂ ਹੈਗਾ।
ਬਾਈ ਬਹੁਤ ਔਖਾ ਖੜਾ ਛਡਾ ਕੇ ਆਏ ਮੁੰਡਿਆਂ ਦੇ। ਟਰੈਕਟਰ ਲੈ ਕੇ ਜਾਣਾ ਬਾਈ, ਫੁੱਲ ਫਲ ਲਾ ਕੇ ਤਰਪਾਲ ਪਾ ਕੇ ਖੜਾਇਆ ਵਾ।
ਬੁਕਿੰਗ ਕਹਿੰਦੇ ਟਾਈਮ ਤਾਂ ਲੱਗਣਾ ਹੈ, ਕਹਿੰਦਾ ਮੇਰਾ 12 ਪੂਰਾ ਦਾ ਹੀ ਹੈ, ਪਹਿਲਾਂ ਤਾਂ ਦੇਖਿਓ।
ਹਾਂ, 12 ਕੁ ਵਜੇ ਤੱਕ ਪਹੁੰਚੂਗੇ ਬਾਈ।
ਹੈਂ ਉਰੇ ਹੈ ਬਾਈ ਜਿਹੜਾ ਸਾਡੇ ਪਿੰਡ ਲੱਗਿਆ ਵਾ BMC, ਇਹ ਭੈਰੋ ਮਾਜਰੇ ਅਮੂਲ ਵਾਲਾ ਤਾਂ ਹੋਰ ਪਾਸੇ ਤਾਂ ਨਹੀਂ ਹੈਗਾ, ਉਰੇ ਆਉਣਾ ਪੈਂਦਾ ਹੈ। ਆਪਣੇ ਕਿੰਨੇ ਡਰਮ ਆ?
ਆਉਣੇ ਬਾਬੇ 3-4।
ਚਲੋ ਫਿਰ ਚੱਲੀਏ ਹੁਣ। ਮੋਟਰਸਾਈਕਲ ਆਪ ਹੀ ਚੱਕ ਲਵਾਂ। ਲੈ ਭਾਈ ਜੀਤ ਭਾਈ,
ਬਾਈ ਮੋਟਰਸਾਈਕਲ 'ਤੇ ਜਾਣਾ ਪੈਣਾ।
ਕਰਨਾ ਹੀ ਪੈਣਾ ਹੀਲਾ, ਕੋਈ ਜੁਗਾੜ ਲਾਉਣਾ ਪੈਣਾ। ਗੱਡੀ ਸਾਡੇ ਕੋਲ ਵੀ ਆਲਟੋ ਚ ਆਉਣੇ ਨਹੀਂ ਹੈਗੇ।
ਬਾਬੇ ਮੀਂਹ ਬਹੁਤ ਉਤਰਿਆ ਆ।
ਉਹ ਆ ਗਏ ਮਨੇ ਨਹੀਂ।
ਉਹ ਆ ਗਏ, ਡਰਮ ਚੱਕਦਾ। ਮੈਨੇ ਕਿਆ ਕਰੀਏ?
ਦੇਖ ਲੈ ਰੱਖ ਹੁੰਦੇ ਜੇ ਮਨੇ।
ਕੀ ਆ ਗਿਆ ਚੱਲ ਮੈਂ
ਕਿਹੜਾ ਪਿੰਡ ਹੈ? ਭੋਲੀ ਨੂੰ ਬਾਈ ਬੰਦੇ ਯਾਦ ਬਹੁਤ ਕਰਦੇ ਆ।
ਹੈ ਨਾ
ਹਾਂ ਮਨੇ ਬਾਈ ਕਿਹੜਾ ਪਿੰਡ ਆ? ਉਹ ਕਿਹੜਾ ਪਿੰਡ ਆ? ਉਹ ਕੋਬਰ ਮਨੇ ਦਾ ਕਿਹੜਾ ਪਿੰਡ ਆ ਕਿਹੜਾ ਯਾਦ ਨਹੀਂ ਹੈਗਾ।
ਭਾਈ ਮਨ ਤਾਂ ਕੁਝ ਵੀ ਪਤਾ ਲੱਗਦਾ। ਫੁੱਲ ਲਾ ਕੇ
ਬਾਈ ਆਜੂਗਾ ਡਰਮ ਦੋਗਾ
ਭਾਈ ਕਰ ਦਾਂਗੇ ਅੰਦਰ, ਕੋਈ ਗੱਲ ਨਹੀਂ ਹੈ।
ਕਰ ਦੋਗੇ ਹੈ? ਜਿੱਲੇ ਕ ਰੱਖੋ ਰੱਖ ਦੋਗੇ।
ਕਿੰਨੇ ਰੱਖਣੇ ਆ?
ਪਤਾ ਨਹੀਂ ਜੀ ਕਿੰਨੇ ਡਰਮ ਆ। ਉਹ ਲੈ ਤਾਂ ਦੋਜੀ ਨੇ ਦੂਜੀ ਸਾਈਡ ਰੱਖ ਲੈ, ਡਿੱਗੀ ਖੋਲੀ ਵੀ ਉਧਰ ਬਾਈ ਨੇ।
ਕਿੱਧਰ ਅੰਨੇ ਨਹੀਂ ਆਉਣੇ ਬਾਈ, ਰਹਿਣ ਦੇ।
ਹਾਂ
ਫੇ ਤੂੰ ਮੋਟਰਸਾਈਕਲ ਪਤਾ
ਮੋਟਰਸਾਈਕਲ ਮੈਂ ਨਾਲ ਚੱਲਿਆ ਤੁਹਾਡੇ।
ਚੱਕੋ ਸਿਕਿਉਰਿਟੀ ਗਾਰਡ ਆਪਾਂ।
ਮਤਲਬ ਕਿ ਤੂੰ ਐਂ ਕਹਿ ਵੀ ਰਸਤੇ ਮੈਂ ਕੋਈ ਦਿੱਕਤ ਹੋ ਜੂਗੀ।
ਬਾਈ ਡਰ ਗਿਆ ਦੇ ਲੈ ਡਿੱਗੀ ਦੇਖ ਕੇ ਆ। ਬਾਈ ਤਾਂ ਤਿਆਰੀ ਕਰ ਲਈ ਸੀ ਬਾਈ, ਕਹਿੰਦੇ ਐਕਸਪੀਰੀਅੰਸ।
ਨਹੀਂ, ਉਹਦਾ ਰੱਖ ਲੈਣਾ ਉਹਦਾ ਚਲਾਉਣ
ਮੀਂਹ ਹਟ ਗਿਆ ਬਾਈ।
ਹਾਂ ਪੌਲੀਆ ਬਾਈ ਯਾਦ ਰੱਖਿਓ, ਹੜ ਹੁੜ ਕੇ ਇਹਨੂੰ ਫੋਨ ਕਰ ਲਿਓ। ਉਹ ਵਾਹ ਉਹ ਤੁਹਾਡੇ
ਬੰਦੇ ਪਿਆਰ ਬਹੁਤ,
ਉਹ ਪਿੰਡੇ ਦਾ ਹੜਦੇ ਆ, ਉਰੇ ਥੋੜੀ ਹੜਨਾ।
ਬੰਦੇ ਪਿਆਰ ਬਹੁਤ ਕਰਦੇ ਬਾਈ।
ਚੱਲੀਏ ਚੱਕ ਫਿਰ
ਹਾਂ,
ਬਾਈ ਜ਼ਰੂਰ ਬਾਈ।
ਮਨੇ ਆਪਾਂ 20 ਤੇ ਬਚ ਕੇ ਜਾਉਂਗੇ ਜੇ ਆਪਾਂ ਮੋਟਰਸਾਈਕਲ ਪਾ ਆਉਂਦੇ ਹੋ ਗਿਆ ਤਾਂ ਕੰਮ ਉਹੀ।
ਇਹਨਾਂ ਦਾ ਤਾਂ ਬਚਾਓ ਆ।
ਮੈਂ ਕਿਹਾ ਤਾਂ ਇਹਨੂੰ
ਇਹਨੂੰ ਗੱਲਾਂ ਆਉਂਦੀਆਂ ਨੇ, ਮੋਟਰਸਾਈਕਲ ਭੇਜੋ ਮੇਰੇ ਨਾਲ।
ਹਾਂ ਹੈਗੀ ਹੈ
ਉਹ ਮੇਰਾ ਮੋਟਰਸਾਈਕਲ ਭੇਜੋ ਇਹਨੂੰ।
ਹਾਂ, ਇਹ ਕਹਿਣਾ ਤਾਂ ਹੈਗਾ ਹੁਣ।
ਬਾਈ। ਕੱਲ ਦਾ ਸਿਸਟਮ ਆਏ ਆ, ਕੱਲ ਨੂੰ ਬਰਸਾਤੀ ਪਾ ਕੇ ਜਾਊਂਗਾ ਮੈਂ। ਇਹਨਾਂ ਕੋਲ ਹੈਗੀ ਹੈ ਯਾਰ, ਉਹ ਹੜ ਆਏ ਤੇ ਲੈ ਕੇ ਆਇਆ ਤਾਂ ਜੀ ਤਾਂ ਆਇਆ ਫਿਰ ਬਾਈ ਪਿੱਛੇ ਪਿੱਛੇ।
ਬਾਈ ਜ਼ਰੂਰ ਚਾਹੀਦੀ ਆ। ਮੇਰਾ ਤਾਂ ਉਹੀ ਕੋਟ ਹੈ,
ਆ ਗਏ ਵੀਰੇ, ਆ ਗਏ।
Jatt ਕੋਲ ਇੱਕੇ ਕੋਟ ਧੋ ਲੈਂਦਾ ਪਾ ਲੈਂਦਾ, ਉਹ ਕੰਮ ਹੋਇਆ ਪਿਆ ਮਨੇ।
ਮੇਰੇ ਤਾਂ ਉਹੀ ਕੋਟ ਹੈ ਬਰਸਾਤੀ ਵਾਲਾ।
ਹਾਂ ਚੱਲ ਵੀਰੇ ਰੁਕ ਜਾ 2 ਮਿੰਟ।
ਬਾਈ ਲੰਘ ਜੂਗੀ ਗੱਡੀ ਯਾਰ।